The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
29 ਅਪ੍ਰੈਲ 2025 ਦਿਨ ਮੰਗਲਵਾਰ, ਵਿਸਾਖ ਮਹੀਨੇ ਦੀ 17 ਤਰੀਕ ਹੈ ਜੀ। ਸੈਮੀਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਆ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਮੁੱਖ ਤੌਰ ਤੇ ਗੱਲ ਹੋਊਗੀ ਕੈਨੇਡੀਅਨ ਚੋਣਾਂ ਜੋ ਹੋ ਕੇ ਹਟੀਆਂ ਕੱਲ੍ਹ, ਤੇ ਉਹਦੇ ਵਿੱਚ ਲਿਬਰਲ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ। ਪੀਅਰ ਪੌਲੀਏਵ ਜਿਹੜੇ ਕਿ ਆਪਣੀ ਸੀਟ ਹਾਰ ਗਏ ਆ, ਕੰਜ਼ਰਵੇਟਿਵ ਪਾਰਟੀ ਦੇ ਆਗੂ, ਉਹ ਅਗਾਂਹ ਕੀ ਕਰ ਸਕਦੇ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਕਿੰਨੇ ਕੁ Punjabi, ਕਿੰਨੇ ਕੁ ਸਿੱਖ ਇਹਨਾਂ ਚੋਣਾਂ ਦੇ ਵਿੱਚ ਜਿੱਤੇ ਆ, ਜਗਮੀਤ ਸਿੰਘ ਨੇ ਅਹੁਦਾ ਕਿਉਂ ਛੱਡਿਆ ਆ, ਸੋ ਇਹਦੇ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਅਖੀਰ 'ਚ ਗੱਲਬਾਤ ਕਰਾਂਗੇ ਮਾਰਕ ਕਾਰਨੇ ਹੋਣਾਂ ਬਾਰੇ ਕਿ ਉਹਨਾਂ ਨੇ ਆਪਣਾ ਵਿਜ਼ਨ ਕੀ ਦੱਸਿਆ ਹੈ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਚੋਣਾਂ ਹੋ ਕੇ ਹਟੀਆਂ, ਲਿਬਰਲ ਪਾਰਟੀ ਚੌਥੀ ਵਾਰ ਲਗਾਤਾਰ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। Canada ਦੇ ਵਿੱਚ ਜਿਹੜੀਆਂ ਇਹ ਚੋਣਾਂ ਹੋਈਆਂ ਇਹਨਾਂ ਵਿੱਚ ਲਿਬਰਲ ਪਾਰਟੀ ਸਭ ਤੋਂ ਵੱਡੀ ਪਾਰਟੀ ਵਜੋਂ ਉੱਭਰ ਕੇ ਸਾਹਮਣੇ ਆਈ ਹੈ। ਕੰਜ਼ਰਵੇਟਿਵ ਪਾਰਟੀ ਦੂਜੇ ਨੰਬਰ ਤੇ ਰਹੀ ਹੈ। ਲਿਬਰਲ ਪਾਰਟੀ ਨੂੰ ਹੁਣ ਤੱਕ 169 ਸੀਟਾਂ ਜਿਹੜੀਆਂ ਮਿਲ ਚੁੱਕੀਆਂ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਨੂੰ 144, ਬਲਾਕ ਕੁਬੇਕਵਾ ਨੂੰ 22, NDP ਨੂੰ 7 ਅਤੇ ਗ੍ਰੀਨ ਪਾਰਟੀ ਨੂੰ ਇੱਕ ਸੀਟ ਦੇ ਉੱਤੇ ਸਬਰ ਕਰਨਾ ਪਿਆ। ਇਲੈਕਸ਼ਨ Canada ਵੱਲੋਂ ਦਿੱਤੇ ਗਏ ਅੰਕੜਿਆਂ ਦੇ ਮੁਤਾਬਕ ਪਿਛਲੀ ਇਲੈਕਸ਼ਨ ਦੇ ਨਾਲੋਂ ਇਸ ਵਾਰ 5% ਵੱਧ ਲੋਕਾਂ ਨੇ ਵੋਟਾਂ ਪਾਈਆਂ। ਪਿਛਲੀ ਵਾਰੀ ਤਕਰੀਬਨ 62% ਲੋਕਾਂ ਨੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਸੀ, ਜਦੋਂ ਕਿ ਇਸ ਵਾਰ 67% ਤੋਂ ਉੱਪਰ ਲੋਕ ਵੋਟਾਂ ਪਾਉਣ ਲਈ ਨਿਕਲੇ ਆ। ਕੁੱਲ 19 ਮਿਲੀਅਨ ਤੋਂ ਉੱਪਰ ਲੋਕਾਂ ਨੇ Canada ਦੇ ਵਿੱਚ ਵੋਟਾਂ ਜਿਹੜੀਆਂ ਉਹ ਪਾਈਆਂ ਜੀ। ਹਾਲੇ ਕੁਝ ਮੇਲ ਇਨ ਬੈਲਟਸ ਅਤੇ ਹੋਰ ਵੋਟਾਂ ਗਿਣਨ ਵਾਲੀਆਂ ਰਹਿੰਦੀਆਂ, ਸੋ ਥੋੜ੍ਹਾ ਬਹੁਤਾ ਫਰਕ ਹੋਰ ਪੈ ਸਕਦਾ ਆ। ਲਿਬਰਲ ਪਾਰਟੀ ਨੇ 43.7% ਵੋਟਾਂ ਹਾਸਲ ਕੀਤੀਆਂ ਜੀ ਪਾਪੂਲੈਰਿਟੀ ਦੇ ਹਿਸਾਬ ਦੇ ਨਾਲ, ਤੇ ਦੂਜੇ ਪਾਸੇ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹਨਾਂ ਨੇ 41.3 ਫੀਸਦੀ ਦੇ ਨਾਲ ਵੋਟਾਂ ਹਾਸਲ ਕੀਤੀਆਂ। ਸੋ ਤਕਰੀਬਨ ਜਿਹੜੀ ਪਰਸੈਂਟੇਜ ਵੋਟਾਂ ਦੀ ਉਹਦੇ ਵਿੱਚ 2% ਦੇ ਨਾਲ ਲਿਬਰਲ ਪਾਰਟੀ ਨੇ ਆਪਣਾ ਗੇਨ ਜਿਹੜਾ ਕੀਤਾ ਜੀ। ਤੇ ਹੁਣ ਲਗਭਗ ਰਿਜ਼ਲਟ ਜਿਹੜੇ ਆ ਚੁੱਕੇ ਆ ਸਾਰੇ। ਇੱਕ ਸੀਟ ਜਿਹੜੀ ਆ ਉਹਦੇ ਤੇ ਹਾਲੇ ਗਿਣਤੀ ਚੱਲ ਰਹੀ ਆ, ਉਹਦੇ ਤੇ ਕੰਜ਼ਰਵੇਟਿਵ ਲੀਡ ਕਰ ਰਹੇ ਆ। ਤੇ ਇਸ ਦੇ ਨਾਲ ਹੀ ਕੁਝ ਸੀਟਾਂ ਦੇ ਉੱਤੇ ਜਿੱਤ ਹਾਰ ਦਾ ਫੈਸਲਾ ਬਹੁਤ ਥੋੜ੍ਹੀਆਂ ਵੋਟਾਂ ਤੇ ਹੋਈਆਂ, ਉੱਥੇ ਸ਼ਾਇਦ ਰੀਕਾਊਂਟ ਹੋ ਸਕਦਾ ਆ, ਪਰ ਇਹਨਾਂ ਨੰਬਰਸ ਦੇ ਵਿੱਚ ਤਬਦੀਲੀ ਦੀ ਕੋਈ ਬਹੁਤੀ ਸੰਭਾਵਨਾ ਨਹੀਂ ਹੈਗੀ, ਕਿਉਂਕਿ ਲਿਬਰਲ ਪਾਰਟੀ ਸਭ ਤੋਂ ਵੱਡੀ ਪਾਰਟੀ ਵਜੋਂ ਉੱਭਰੀ ਆ। ਬਹੁ ਗਿਣਤੀ ਦੇ ਵਾਸਤੇ, ਬਹੁ ਸੰਮਤੀ ਦੇ ਵਾਸਤੇ 172 ਸੀਟਾਂ ਚਾਹੀਦੀਆਂ ਸੀ, ਸਿਰਫ 3 ਸੀਟਾਂ ਉਹਨਾਂ ਦੀਆਂ ਘਟਦੀਆਂ ਆ। ਇਸ ਕਰਕੇ ਗਵਰਨਰ ਜਨਰਲ ਵੱਲੋਂ ਉਹਨਾਂ ਨੂੰ ਹੀ ਸਰਕਾਰ ਬਣਾਉਣ ਲਈ ਸੱਦਾ ਦਿੱਤਾ ਜਾਣਾ ਆ। ਮਾਰਕ ਕਾਰਨੇ Canada ਦੇ ਜਿਹੜੇ ਆ ਪ੍ਰਧਾਨ ਮੰਤਰੀ ਬਣਨਗੇ। ਸੋ ਐਤਕੀ ਜਿਹੜੇ ਆ ਬਲਾਕ ਕੁਬੈਕ ਵੱਲੋਂ ਉਹਨਾਂ ਨੂੰ ਪਹਿਲਾਂ ਕਹਿ ਦਿੱਤਾ ਗਿਆ ਕਿ ਅਸੀਂ ਲਿਬਰਲ ਪਾਰਟੀ ਸਰਕਾਰ ਦੇ ਵਿੱਚ ਹਮਾਇਤ ਦੇਵਾਂਗੇ, ਸਾਡੀਆਂ ਕੁਝ ਮੰਗਾਂ ਜਿਹੜੀਆਂ ਉਹਨਾਂ ਦੇ ਨਾਲ ਮਿਲ ਕੇ ਚੱਲਿਆ ਜਾਵੇ। NDP ਵੱਲੋਂ ਵੀ ਅਜਿਹਾ ਹੀ ਉਮੀਦ ਆ। ਵੈਸੇ NDP ਦਾ ਅਫੀਸ਼ੀਅਲ ਜਿਹੜਾ ਦਰਜਾ ਉਹ ਜਾ ਚੁੱਕਾ ਆ। ਜੇਕਰ ਉਹਨੂੰ 12 ਸੀਟਾਂ ਮਿਲਦੀਆਂ ਤਾਂ ਫਿਰ ਉਹ NDP ਜਿਹੜੀ ਅਫੀਸ਼ੀਅਲ ਪਾਰਟੀ ਰਹਿਣੀ ਸੀਗੀ। ਹੁਣ ਉਹਦਾ ਮਤਲਬ ਇਹ ਹੁੰਦਾ ਵਾ ਕਿ ਪਾਰਟੀ ਤੌਰ ਦੇ ਉੱਤੇ ਉਹ ਕੋਈ ਵਿਪ ਨਹੀਂ ਜਾਰੀ ਕਰ ਸਕਦੇ, ਆਪਣੇ 7 MPs ਨੂੰ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਇੱਦਾਂ ਕਰਨਾ। ਹੁਣ ਜਿਹੜੇ 7 MP ਆ ਆਪਣਾ ਕੁਝ ਵੀ ਕਰਨ ਵਾਸਤੇ ਆਜ਼ਾਦ ਆ। ਮੰਨ ਲਓ ਕੱਲ੍ਹ ਨੂੰ ਕੋਈ VOTING ਹੁੰਦੀ ਕਿਸੇ ਮਸਲੇ ਦੇ ਉੱਤੇ ਤਾਂ ਪਾਰਟੀ ਨੂੰ ਕੋਈ ਇਹ ਕਹਿਣ ਵਾਲਾ ਹੈ ਨਹੀਂਗਾ ਕਿ ਤੁਸੀਂ ਇਸ ਪਾਸੇ ਵੋਟਾਂ ਪਾਉਣੀਆਂ। ਸੋ ਸੱਤੇ ਮੈਂਬਰ ਆਜ਼ਾਦਾਨਾ ਤੌਰ ਦੇ ਉੱਤੇ ਵੋਟ ਪਾ ਸਕਦੇ ਆ। ਸੋ ਲਿਬਰਲ ਸਰਕਾਰ ਜਿਹੜੀ ਅਗਲੇ 4 ਸਾਲ ਚੱਲਣ ਦਾ ਰਾਹ ਲਗਭਗ ਪੱਧਰਾ ਹੋ ਗਿਆ ਜੀ। ਸੋ ਜੇਕਰ ਪਿਛਲੀ ਵਾਰ ਦੇ ਨਾਲ ਮੁਕਾਬਲਾ ਕਰੀਏ ਤਾਂ ਲਿਬਰਲ ਕੋਲ ਪਿਛਲੀ ਵਾਰੀ 152 ਸੀਟਾਂ ਸੀ, ਐਤਕੀ 169 ਆ, 17 ਸੀਟਾਂ ਆਪਣੀਆਂ ਉਹ ਵਧਾ ਗਏ ਆ। ਕੰਜ਼ਰਵੇਟਿਵ ਪਾਰਟੀ ਕੋਲ ਪਿਛਲੀ ਵਾਰੀ 120 ਸੀ, ਹੁਣ 144 ਆ, 22 ਸੀਟਾਂ ਉਹ ਵਧਾ ਗਏ ਆ ਜੀ, ਸੌਰੀ 24 ਸੀਟਾਂ। ਬਲਾਕ ਕੁਬੈਕ ਵਾਲੇ ਜਿਹੜੇ 33 ਸੀਟਾਂ ਸੀਗੀਆਂ, ਉਹਨਾਂ ਕੋਲ ਐਤਕੀ 22 ਰਹਿ ਗਈਆਂ, ਉਹ 11 ਸੀਟਾਂ ਹਾਰ ਗਏ ਆ। ਤੇ NDP ਜਿਹੜੀ ਆ ਉਹਨਾਂ ਦੇ ਕੋਲ 24 ਸੀਟਾਂ ਸੀਗੀਆਂ ਤੇ ਐਤਕੀ ਸਿਰਫ 7 ਰਹਿ ਗਈਆਂ, 17 ਸੀਟਾਂ ਉਹਨਾਂ ਨੇ ਲੂਜ਼ ਕੀਤੀਆਂ ਆ। ਗ੍ਰੀਨ ਪਾਰਟੀ ਦੇ ਦੋ ਆਗੂ, ਉਹਨਾਂ ਵਿੱਚੋਂ ਇੱਕ ਨੇ ਸੀਟ ਜਿੱਤ ਲਈ ਹੈ ਤੇ ਇੱਕ ਹਾਰ ਗਏ ਆ। NDP ਦੀ ਹਾਰ ਦਾ ਇੱਕ ਵੱਡਾ ਕਾਰਨ ਇਹ ਵੀ ਸਮਝਿਆ ਜਾ ਰਿਹਾ ਕਿ ਪਾਰਟੀ ਦੇ ਵੱਡੇ ਆਗੂ ਜਿਹੜੇ ਉਹਨਾਂ ਦੇ ਕੇਡਰ ਆ ਅਤੇ ਯੂਨੀਅਨ, ਯਾਨੀ ਕਿ ਯੂਨੀਅਨਸ ਦਾ ਬਹੁਤ ਵੱਡਾ ਜ਼ੋਰ ਆ NDP ਦੇ ਵਿੱਚ, ਉਹਨਾਂ ਵੱਲੋਂ ਕੰਜ਼ਰਵੇਟਿਵ ਨੂੰ ਰੋਕਣ ਵਾਸਤੇ ਲਿਬਰਲਾਂ ਨੂੰ ਵੋਟਾਂ ਪਾਉਣ ਦਾ ਸੱਦਾ ਦਿੱਤਾ ਗਿਆ ਸੀ। ਉਹਨਾਂ ਦੇ ਆਗੂ ਵੱਡੇ ਵੱਡੇ ਥਾਮਸ ਮਲਕੇਰ ਵਰਗੇ ਕਹਿ ਰਹੇ ਸੀਗੇ ਕਿ ਇਸ ਵਾਰ ਦੂਜਾ ਟਰੰਪ, ਉਹ ਕਹਿ ਰਹੇ ਸੀ ਪੀਅਰ ਪੌਲੀਐਵ ਨੂੰ ਵੀ ਇਹਨੂੰ ਰੋਕਣਾ ਜ਼ਰੂਰੀ ਆ, ਉਹਦੇ ਵਾਸਤੇ NDP ਦੇ ਵੋਟਰ ਜਿਹੜੇ ਆ ਲਿਬਰਲ ਨੂੰ ਵੋਟਾਂ ਪਾ ਜਾਣ, ਤੇ ਇਸ ਕਰਕੇ ਸ਼ਾਇਦ NDP ਦੀਆਂ ਸੀਟਾਂ ਵੀ ਘਟੀਆਂ ਆ। ਜਗਮੀਤ ਸਿੰਘ ਨੇ ਨੈਤਿਕ ਜ਼ਿੰਮੇਵਾਰੀ ਚੱਕਦਿਆਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਆ, ਜਦੋਂ ਕਿ ਪੀਅਰ ਪੌਲੀਐਵ ਹਾਲੇ ਆਪਣੇ ਪਰ ਤੋਲ ਰਹੇ ਆ। ਅਸੀਂ ਅੱਗੇ ਚੱਲ ਕੇ ਦੱਸਾਂਗੇ ਕਿ ਪੀਅਰ ਪੌਲੀਐਵ ਕੀ ਕਰਨ ਜਾ ਰਹੇ ਆ। ਸੋ ਇਸ ਦੇ ਨਾਲ ਜਿਹੜੇ ਆ ਜੀ ਕਿ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੌਲੀਐਵ ਆਪਣੀ ਆਟਵਾ ਦੇ ਨਾਲ ਲੱਗਦੀ ਕਾਰਲਟਨ ਰਾਈਡਿੰਗ ਹਾਰ ਗਏ ਆ। NDP ਦੇ ਆਗੂ ਜਗਮੀਤ ਸਿੰਘ ਬਰਨਬੀ ਸੈਂਟਰਲ ਤੋਂ ਹਾਰ ਗਏ ਆ। ਪੀਪਲਜ਼ ਪਾਰਟੀ ਦੇ ਆਗੂ ਮੈਕਸਿਮ ਬਰਨਵੇ, ਮੋਦੀ ਭਗਤ ਬਹੁਤ ਵੱਡੇ ਤਕੜੇ, ਉਹ ਵੀ ਆਪਣੀ ਖੁਦ ਦੀ ਸੀਟ ਹਾਰ ਗਏ ਆ। ਸੋ BC ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੀ ਪ੍ਰਮੁੱਖ ਆਗੂ ਕੈਰੀਲਨ ਫਿਨਲੇ ਸਾਊਥ ਸਰੀ ਵਾਈਟ ਰੌਕ ਹਲਕੇ ਤੋਂ, ਉਹ ਵੀ ਆਪਣੀ ਸੀਟ ਹਾਰ ਗਈ ਆ। ਗੱਲ ਕਰੀਏ ਸਰਵੇਖਣਾਂ ਦੀ ਤਾਂ ਸਰਵੇਖਣ ਜਿਹੜੇ ਨੇ ਜੀ ਉਹ ਲਿਬਰਲ ਪਾਰਟੀ ਦੀ ਮੈਜੋਰਟੀ ਸਰਕਾਰ ਦਿਖਾ ਰਹੇ ਸੀਗੇ, 180 ਤੋਂ ਉੱਪਰ ਸੀਟਾਂ ਦੇ ਰਹੇ ਸੀਗੇ ਤੇ ਦੂਜੇ ਪਾਸੇ ਕੰਜ਼ਰਵੇਟਿਵ ਨੂੰ ਸਿਰਫ 120 ਸੀਟਾਂ ਦਿੱਤੀਆਂ ਜਾ ਰਹੀਆਂ ਸੀਗੀਆਂ। ਸੋ ਦੋਨੇ ਪਾਸਿਓਂ ਗੜਬੜ ਹੋ ਗਈ ਆ। ਕੰਜ਼ਰਵੇਟਿਵ ਜਿਹੜੇ ਆ ਉਹ 144 ਸੀਟਾਂ ਲੈ ਗਏ ਆ, ਕੰਜ਼ਰਵੇਟਿਵ ਨੂੰ 169 ਸੀਟਾਂ ਮਿਲੀਆਂ। ਸੋ ਸਰਵੇਖਣ ਇੱਥੇ ਥੋੜ੍ਹਾ ਜਿਹਾ ਟਪਲਾ ਖਾ ਗਏ ਕਹਿ ਸਕਦੇ ਹਾਂ, ਪੂਰੇ ਸਹੀ ਨਹੀਂ ਸਿੱਧ ਹੋਏ ਜੀ। ਤੇ ਇਸ ਦੇ ਨਾਲ ਹੀ ਜੇਕਰ ਆਪਾਂ ਸਿੱਖ ਨਜ਼ਰੀਏ ਤੋਂ ਗੱਲ ਕਰੀਏ ਤਾਂ ਸਿੱਖ ਨਜ਼ਰੀਏ ਤੋਂ ਇਹ ਵੋਟਾਂ ਬੜੀਆਂ ਅਹਿਮ ਰਹੀਆਂ। Canada ਦੇ ਵਿੱਚ ਸਿੱਖਾਂ ਦੀ ਆਬਾਦੀ ਤਕਰੀਬਨ 2% ਦੇ ਕਰੀਬ ਆ, ਪਰ 7% MP ਜਿਹੜੇ ਆ ਚੁਣ ਕੇ ਸਿੱਖਾਂ ਦੇ ਵਿੱਚੋਂ ਉਹ ਕੈਨੇਡੀਅਨ ਪਾਰਲੀਮੈਂਟ ਵਿੱਚ ਪਹੁੰਚ ਗਏ ਆ। BC ਅਤੇ ਅੰਟਾਰੀਓ ਦੇ ਬਹੁਤੇ ਹਲਕਿਆਂ ਵਿੱਚੋਂ ਲਿਬਰਲ ਜਿਹੜੇ ਆ ਜ਼ਿਆਦਾ ਜਿੱਤੇ ਆ। ਤੇ ਇਹਦਾ ਇੱਕ ਵੱਡਾ ਕਾਰਨ ਜਿਹੜਾ ਇਹ ਵੀ ਆ ਕਿ ਲਿਬਰਲ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜਿਹੜੇ ਨੇ ਜੀ, ਉਹ ਉਹਨਾਂ ਦਾ ਅਹਿਸਾਨ ਸਿੱਖ ਮੰਨਦੇ ਆ। ਜਿਸ ਤਰੀਕੇ ਦੇ ਨਾਲ ਪਾਰਲੀਮੈਂਟ ਵਿੱਚ ਖੜ੍ਹ ਕੇ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲਬਾਤ ਕੀਤੀ, ਭਾਰਤ ਦਾ ਜ਼ਾਲਮ ਚਿਹਰਾ ਦੁਨੀਆ ਦੇ ਅੱਗੇ ਨੰਗਾ ਕੀਤਾ, ਸਿੱਖਾਂ ਦੇ ਨਾਲ ਖੜ੍ਹੇ ਆ। ਸਿੱਖ ਆਪਣੇ ਆਪ ਨੂੰ ਕਿਰਤਕਣ ਕਹਾਉਣਾ ਨਹੀਂ ਸੀ ਚਾਹੁੰਦੇ। ਉਹਨਾਂ ਨੂੰ ਸੀਗਾ ਵੀ ਖਾਸ ਕਰਕੇ ਸਰੀ ਨਿਊਟਨ ਹਲਕਾ, ਜਿੱਥੇ ਕਿ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਹੋਈ ਆ, ਉੱਥੋਂ ਲਿਬਰਲ ਜਿੱਤਣੇ ਬੜੇ ਜ਼ਰੂਰੀ ਆ। ਹੋਰ ਥਾਂ ਤੋਂ ਵੀ ਲਿਬਰਲ ਜਿੱਤਣੇ ਬੜੇ ਜ਼ਰੂਰੀ ਆ ਜਿੱਥੇ ਜਿੱਥੇ ਸਿੱਖਾਂ ਦੀ ਜ਼ਿਆਦਾ ਵਸੋਂ ਆ, ਤਾਂ ਕਿ ਕੱਲ੍ਹ ਨੂੰ ਇਹ ਇਲਜ਼ਾਮ ਨਾ ਆਵੇ ਵੀ ਟਰੂਡੋ ਹੁਣੀ ਦੇਖੋ ਜੀ ਸਿੱਖਾਂ ਲਈ ਖੜ੍ਹੇ ਸੀਗੇ ਅਤੇ ਮੁੜ ਕੇ ਫਿਰ ਸਿੱਖ ਟਰੂਡੋ ਹੁਣਾਂ ਦੇ ਲਈ ਖੜ੍ਹੇ ਨਹੀਂ ਹੈਗੇ। ਸੋ ਇਹ ਜਿਹੜਾ ਅਹਿਸਾਨ ਟਰੂਡੋ ਨੇ ਸਿੱਖਾਂ ਸਿਰ ਕੀਤਾ ਸੀ, ਸਿੱਖਾਂ ਨੇ ਉਹਦਾ ਮੁੱਲ ਮੋੜਿਆ ਅਤੇ ਲਿਬਰਲ ਪਾਰਟੀ ਨੂੰ ਉੱਥੋਂ ਉੱਥੋਂ ਜਿਤਾਇਆ ਜਿੱਥੇ ਕਿ ਉਹਨਾਂ ਦੀ ਜ਼ਿਆਦਾ ਵਸੋਂ ਆ। ਸੋ ਜਦੋਂ ਆਪਾਂ ਗੱਲ Punjabi ਉਮੀਦਵਾਰਾਂ ਦੀ ਕਰਦੇ ਹਾਂ ਤਾਂ ਤੁਹਾਨੂੰ ਦੱਸ ਦਈਏ ਕਿ 22 Punjabi ਕੁੱਲ ਉਮੀਦਵਾਰ ਜਿਹੜੇ ਨੇ ਉਹ ਜਿੱਤ ਕੇ ਇਸ ਵਾਰੀ ਪਾਰਲੀਮੈਂਟ ਵਿੱਚ ਪਹੁੰਚੇ ਆ, ਜਿਨ੍ਹਾਂ ਦੇ ਵਿੱਚੋਂ 20 ਸਿੱਖ ਨੇ ਜੀ। ਦੋ ਉਮੀਦਵਾਰ ਅਨੀਤਾ ਆਨੰਦ ਜਿਹੜੇ ਕਿ ਹਾਫ ਐਂਡ ਹਾਫ ਆ, ਅੱਧੇ Punjabi ਅੱਧੇ ਤਾਮਿਲ ਆ, ਅਰਪਣ ਖੰਨਾ ਉਹ ਵੀ ਆਪਣੇ ਆਪ ਨੂੰ ਅੱਧੇ ਸਿੱਖ ਕਹਾਉਂਦੇ ਆ, ਅਤੇ ਬਾਕੀ ਜਿਹੜੇ 20 ਉਮੀਦਵਾਰ ਆ ਉਹ ਪੂਰਨ ਤੌਰ ਦੇ ਉੱਤੇ ਸਿੱਖ ਧਰਮ ਦੇ ਨਾਲ ਸੰਬੰਧਿਤ ਆ, ਸਿੱਖ ਧਰਮ ਨੂੰ ਮੰਨਣ ਵਾਲੇ ਆ, ਉਹ ਚੋਣਾਂ ਜਿੱਤ ਗਏ ਆ। ਸੋ ਜੇਕਰ ਆਪਾਂ ਗੱਲ BC ਦੀ ਕਰੀਏ ਤਾਂ BC ਦੇ ਵਿੱਚੋਂ 4 ਲਿਬਰਲ ਜਿੱਤੇ ਨੇ ਅਤੇ ਇੱਕ ਕੰਜ਼ਰਵੇਟਿਵ। ਇਹਨਾਂ ਵਿੱਚ ਸੁਖਮਨ ਸਿੰਘ ਗਿੱਲ ਐਬਸਫੋਰਡ ਸਾਊਥ ਤੋਂ, ਰਣਦੀਪ ਸਿੰਘ ਸਰਾਏ ਸਰੀ ਸੈਂਟਰ ਤੋਂ, ਸੁਖ ਧਾਲੀਵਾਲ ਸਰੀ ਨਿਊਟਨ ਤੋਂ, ਗੁਰਬਖਸ਼ ਸਿੰਘ ਸੈਣੀ ਫਲੀਟਵੁੱਡ ਤੋਂ ਅਤੇ ਪਰਮ ਬੈਂਸ ਰਿਚਮੰਡ ਈਸਟ ਤੋਂ ਚੋਣ ਜਿੱਤ ਗਏ ਆ। ਜੇਕਰ ਆਪਾਂ ਗੱਲ ਅੰਟਾਰੀਓ ਦੀ ਕਰੀਏ ਤਾਂ ਅੰਟਾਰੀਓ ਦੇ ਵਿੱਚ ਰੂਬੀ ਸਹੋਤਾ ਬਰੈਂਪਟਨ ਨਾਰਥ ਤੋਂ, ਮਨਿੰਦਰ ਸਿੰਘ ਸਿੱਧੂ ਬਰੈਂਪਟਨ ਈਸਟ ਤੋਂ, ਅਮਨਦੀਪ ਕੌਰ ਸੋਹੀ ਬਰੈਂਪਟਨ ਸੈਂਟਰ ਤੋਂ, ਸੋਨੀਆ ਸਿੱਧੂ ਬਰੈਂਪਟਨ ਸਾਊਥ ਤੋਂ, ਅਮਰਜੀਤ ਸਿੰਘ ਗਿੱਲ ਬਰੈਂਪਟਨ ਵੈਸਟ ਤੋਂ, ਇਸੇ ਤਰੀਕੇ ਇਕਵਿੰਦਰ ਸਿੰਘ ਗਹੀਰ ਮਿਸੀਸਾਗਾ ਮਾਲਟਨ ਤੋਂ, ਬਰਦੀਸ਼ ਕੌਰ ਚੱਗੜ ਵਾਟਰਲੂ ਤੋਂ, ਹਰਬ ਗਿੱਲ ਵਿੰਸਟਰ ਵੈਸਟ ਤੋਂ, ਅੰਜੂ ਕੌਰ ਢਿੱਲੋਂ ਮੌਂਟਰੀਅਲ ਦੇ ਨਾਲ ਇੱਕ ਹਲਕਾ ਜੀ ਡੋਰਵਲ ਲਸ਼ੀਨ ਉੱਥੋਂ ਜਿੱਤੇ ਆ। ਇਸੇ ਤਰੀਕੇ ਅਰਪਣ ਖੰਨਾ ਆਕਸਫੋਰਡ ਤੋਂ ਤੇ ਅਨੀਤਾ ਆਨੰਦ ਓਕਵਿਲ ਤੋਂ ਜਿੱਤੇ ਆ। ਪਰਮ ਬੈਂਸ ਜਿਹੜੇ ਆ ਮਿਲਟਨ ਈਸਟ ਹਲਕੇ ਤੋਂ ਜਿੱਤ ਗਏ ਆ। ਸੋ ਇਹ ਅੰਟਾਰੀਓ ਦੇ ਜਿਹੜੇ MP ਜਿੱਤੇ ਆ ਉਹਨਾਂ ਦੀ ਗਿਣਤੀ ਆ। ਇਸ ਤਰੀਕੇ ਅਲਬਰਟਾ ਦੀ ਗੱਲ ਕਰੀਏ ਤਾਂ ਅਲਬਰਟਾ ਵਿੱਚੋਂ 5 ਸਿੱਖ MP ਚੁਣ ਕੇ ਪਾਰਲੀਮੈਂਟ ਵਿੱਚ ਗਏ ਆ, ਜਿਨ੍ਹਾਂ ਵਿੱਚੋਂ ਜਸਰਾਜ ਸਿੰਘ ਹੱਲਣ ਦੂਜੀ ਵਾਰੀ ਗਏ ਆ ਕੈਲਗਰੀ ਈਸਟ ਤੋਂ, ਦਲਵਿੰਦਰ ਸਿੰਘ ਗਿੱਲ ਕੈਲਗਰੀ ਮਕਨਾਈਟ ਤੋਂ, ਅਮਨਪ੍ਰੀਤ ਸਿੰਘ ਗਿੱਲ ਕੈਲਗਰੀ ਸਕਾਈ ਵਿਊ ਤੋਂ ਤੇ ਜਗਸ਼ਰਨ ਸਿੰਘ ਮਾਹਲ ਐਡਮਿੰਟਨ ਸਾਊਥ ਈਸਟ ਤੋਂ, ਇਹ ਵੀ ਪਹਿਲੀ ਵਾਰੀ ਜਿੱਤ ਕੇ ਗਏ ਆ, ਜਦੋਂ ਕਿ ਟਿਮ ਉੱਪਲ ਐਡਮਿੰਟਨ ਗੇਟਵੇ ਤੋਂ ਲਗਾਤਾਰ ਜਿੱਤਦੇ ਆ ਰਹੇ ਆ। ਸੋ ਇਹ ਆਪਾਂ ਇਹ ਕਹਿ ਸਕਦੇ ਹਾਂ Canada ਦੀ ਸੰਸਦ ਦੇ ਵਿੱਚ 5 ਗਿੱਲ ਜਿਹੜੇ ਆ ਗੋਤ ਵਾਲੇ ਉਹ ਮੈਂਬਰ ਪਾਰਲੀਮੈਂਟ ਬਣੇ ਆ। ਸੋ ਕੁੱਲ ਮਿਲਾ ਕੇ ਜਿਵੇਂ ਟਰੂਡੋ ਦੀ ਪਹਿਲੀ ਟਰਮ ਦੇ ਵਿੱਚ MP ਇੰਨੇ ਕੁ ਜਿੱਤੇ ਸੀਗੇ, ਦੂਜੀ ਦੇ ਵਿੱਚ ਵੀ ਇੰਨੇ ਕੁ ਜਿੱਤ ਗਏ ਸੀਗੇ, ਸੋ ਤੀਜੀ ਦੇ ਵਿੱਚ ਵੀ ਰੈਪਰੈਜ਼ੈਂਟੇਸ਼ਨ ਬਹੁਤ ਆ। ਸੋ ਜਿਵੇਂ ਮੈਂ ਪਹਿਲਾਂ ਕਿਹਾ ਕਿ Canada 'ਚ ਸਿੱਖਾਂ ਦੀ ਆਬਾਦੀ ਬੇਸ਼ੱਕ 2% ਦੇ ਕਰੀਬ ਆ, ਪਰ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਜਿਹੜੀ ਰੈਪਰੈਜ਼ੈਂਟੇਸ਼ਨ ਨੁਮਾਇੰਦਗੀ ਆ ਉਹ 7% ਦੇ ਕਰੀਬ ਆ ਅਤੇ ਉਮੀਦ ਆ ਕਿ ਇਹ ਲੋਕ ਆਪਣੇ ਲੋਕਾਂ ਦੀ ਗੱਲ ਕਰਨਗੇ। ਇਹ ਲੋਕ ਜਾ ਕੇ ਜਿਹੜੇ ਮਸਲੇ ਹੈਗੇ ਆ ਆਪੋ ਆਪਣੇ ਭਾਈਚਾਰਿਆਂ ਨੂੰ ਇੱਥੇ ਦਰਪੇਸ਼, ਉਹਨਾਂ ਦੀ ਗੱਲ ਕਰਨਗੇ। ਇਕੱਲੀ ਸਿੱਖ ਕੌਮ ਜਾਂ ਪੰਜਾਬੀਆਂ ਦੀ ਗੱਲ ਨਹੀਂ, ਜਿੱਥੋਂ ਇਹ ਜਿੱਤ ਕੇ ਗਏ ਆ ਉਸ ਕਮਿਊਨਿਟੀ ਦੀ, ਉਸ ਹਲਕੇ ਦੀ, ਚਾਹੇ ਉਹ ਕਿਸੇ ਵੀ ਧਰਮ ਜਾਤ ਦੇ ਨਾਲ ਸੰਬੰਧਿਤ ਮਸਲਾ ਆ, ਕਿਸੇ ਵੀ ਆਮ ਲੋਕਾਂ ਦਾ ਮਸਲਾ ਆ, ਉਹਨੂੰ ਇਹ ਪਾਰਲੀਮੈਂਟ ਵਿੱਚ ਚੰਗੀ ਤਰ੍ਹਾਂ ਉਠਾਉਣਗੇ ਤਾਂ ਕਿ ਆਪਣਾ ਅਕਸ ਜਿਹੜਾ ਇਹ ਵਧੀਆ ਬਣਾ ਕੇ ਰੱਖਣ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜਗਮੀਤ ਸਿੰਘ ਹੁਣਾਂ ਦੀ ਤੇ ਟਰੂਡੋ ਦੀ। ਜਗਮੀਤ ਸਿੰਘ ਹੁਣੀ ਤੇ ਟਰੂਡੋ ਜਿਹੜੇ ਆ ਜੀ, ਉਹ ਦੋਨੇ ਇੱਕ ਇੱਕ ਕਰਕੇ ਪਰਦੇ ਤੋਂ ਹਟ ਰਹੇ ਆ। ਟਰੂਡੋ ਨੇ ਪਹਿਲਾਂ ਅਸਤੀਫਾ ਦੇ ਦਿੱਤਾ ਸੀਗਾ। ਉਹਨਾਂ ਨੇ ਇੱਕ ਬਹੁਤ ਹੀ ਮਾਸਟਰ ਸਟ੍ਰੋਕ ਖੇਡਿਆ, ਕਿਉਂਕਿ ਕੰਜ਼ਰਵੇਟਿਵ ਪਾਰਟੀ ਜਿਹੜੀ ਆ, ਉਹਨਾਂ ਦਾ ਪੂਰਾ ਜ਼ੋਰ ਉਹਨਾਂ ਦੇ ਲੀਡਰ ਦਾ ਟਰੂਡੋ 'ਤੇ ਸੀਗਾ ਵੀ ਟਰੂਡੋ ਨੇ ਆਹ ਮਾੜਾ ਕੀਤਾ, ਟਰੂਡੋ ਨੇ ਆਹ ਕੀਤਾ। ਟਰੂਡੋ ਪਰੇ ਹੋ ਗਏ, ਉਹਨਾਂ ਦੀ ਥਾਂ ਮਾਰਕ ਕਾਰਨੇ ਨੂੰ ਲਿਆਂਦਾ ਗਿਆ। ਇੱਕ ਬਹੁਤ ਵਧੀਆ ਇਕੋਨੋਮਿਸਟ ਆ, ਲੋਕਾਂ ਨੇ ਉਹਨਾਂ ਵਿੱਚ ਵਿਸ਼ਵਾਸ ਪ੍ਰਗਟਾਇਆ। ਤੁਹਾਡੇ ਸਾਹਮਣੇ ਆ ਕਿ ਚੌਥੀ ਵਾਰੀ ਲਿਬਰਲ ਸਰਕਾਰ ਬਣਾਉਣ ਜਾ ਰਹੇ ਆ। ਸੋ ਟਰੂਡੋ ਨੇ ਇੱਕ ਮੌਕੇ ਤੇ ਪੈਂਤੜਾ ਖੇਲ ਕੇ ਆਪਣੀ ਸਰਕਾਰ ਇੱਕ ਵਾਰੀ ਫਿਰ ਬਣਾ ਲਈ ਆ। ਗੱਲ ਕਰੀਏ ਜਗਮੀਤ ਸਿੰਘ ਹੁਣਾਂ ਦੀ, ਜਗਮੀਤ ਸਿੰਘ ਹੁਣਾਂ ਦੀ ਕਾਰਗੁਜ਼ਾਰੀ ਜਿਹੜੀ ਆ ਐਤਕੀ ਮਾੜੀ ਰਹੀ ਆ। ਇਹਦੇ ਵਾਸਤੇ ਉਹਨਾਂ ਨੇ ਨੈਤਿਕ ਤੌਰ ਦੇ ਉੱਤੇ ਜ਼ਿੰਮੇਵਾਰੀ ਚੱਕਦਿਆਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਆ। ਜਿਵੇਂ ਪਹਿਲਾਂ ਵੀ ਦੱਸਿਆ ਕਿ NDP ਦੇ ਵਿੱਚੋਂ ਕਿ ਵੱਡੇ ਛੋਟੇ ਆਗੂ ਅਤੇ ਜਿਹੜਾ ਕੇਡਰ ਆ, ਇਸ ਤੋਂ ਇਲਾਵਾ ਯੂਨੀਅਨਸ ਨੇ, ਉਹ ਇਸ ਗੱਲ ਦਾ ਤਹੱਈਆ ਕਰ ਚੁੱਕੀਆਂ ਸੀਗੀਆਂ ਕਿ NDP ਦੀ ਬਜਾਏ ਐਤਕੀ ਲਿਬਰਲ ਨੂੰ ਵੋਟਾਂ ਪਾਈਆਂ ਜਾਣ ਤਾਂ ਕਿ ਕਿਸੇ ਵੀ ਤਰੀਕੇ ਕੰਜ਼ਰਵੇਟਿਵ ਦੀ ਸਰਕਾਰ ਆਉਣ ਤੋਂ ਰੋਕਿਆ ਜਾਵੇ। ਇਹਦੇ ਵਿੱਚ ਉਹ ਕਾਮਯਾਬ ਹੋਏ ਆ। ਸੋ ਲਗਾਤਾਰ ਤਕਰੀਬਨ 8 ਸਾਲ NDP ਦੇ ਆਗੂ ਵਜੋਂ ਜਗਮੀਤ ਸਿੰਘ ਨੇ ਸੇਵਾਵਾਂ ਨਿਭਾਈਆਂ। 46 ਸਾਲਾ ਜਗਮੀਤ ਸਿੰਘ ਹੁਣ ਆਪਣਾ ਅਹੁਦਾ ਛੱਡ ਚੁੱਕੇ ਆ। ਜਦੋਂ ਤੋਂ ਜਗਮੀਤ ਸਿੰਘ NDP ਦੇ ਆਗੂ ਬਣੇ ਆ, ਉਹਨਾਂ ਨੇ ਅਣਸੁਣਿਆਂ ਦੀ ਆਵਾਜ਼ ਚੱਕੀ ਆ, ਉਹਨਾਂ ਦੀ ਆਵਾਜ਼ ਬਣੇ ਆ। ਚਾਹੇ ਉਹ ਕਾਮੇ ਸੀਗੇ, ਚਾਹੇ ਯੂਨੀਅਨਸ ਸੀਗੀਆਂ, ਚਾਹੇ ਉਹ ਘੱਟ ਗਿਣਤੀ ਨਸਲੀ ਸਮੂਹ ਸੀਗੇ, ਉਹਨਾਂ ਨੇ ਹਰੇਕ ਦੀ ਗੱਲ ਜਿਹੜੀ ਆ ਕੀਤੀ ਆ, ਲੋਕਾਂ ਦੀ ਪੀੜਤਾਂ ਦੀ ਆਵਾਜ਼ ਬਣਦੇ ਰਹੇ ਆ। ਸੋ ਜਿਵੇਂ ਮੋਹ ਸਹੋਤਾ ਨੂੰ BC ਦੇ ਵਿੱਚ ਇਸ ਕਰਕੇ ਯਾਦ ਕੀਤਾ ਜਾਂਦਾ ਬਜ਼ੁਰਗਾਂ ਵੱਲੋਂ ਕਿ ਉਹਨਾਂ ਨੇ ਬੱਸ ਪਾਸ ਮੁਫਤ ਕਰਾਏ ਸੀਗੇ, ਇਸੇ ਤਰੀਕੇ ਲੰਮਾ ਸਮਾਂ ਲੋਕ ਜਗਮੀਤ ਸਿੰਘ ਨੂੰ ਯਾਦ ਕਰਨਗੇ ਕਿ ਉਹਨਾਂ ਨੇ ਲਿਬਰਲ ਦੇ ਨਾਲ ਆਪਣੀ ਭਾਈਵਾਲੀ ਦੇ ਵਿੱਚ ਲਿਬਰਲ ਦੇ ਕੋਲੋਂ ਦੋ ਵੱਡੀਆਂ ਮੰਗਾਂ ਮਨਵਾਈਆਂ, ਜਿਹੜੀਆਂ ਕਿ ਇੱਕ ਬਜ਼ੁਰਗਾਂ ਵਾਸਤੇ ਦੰਦਾਂ ਦਾ ਇਲਾਜ ਮੁਫਤ ਤੇ ਦੂਜਾ ਸਸਤੀਆਂ ਦਵਾਈਆਂ ਅਤੇ ਸਸਤੇ ਇਲਾਜ ਵਾਸਤੇ ਫਾਰਮਾ ਕੇਅਰ। ਸੋ ਇਹ ਇੱਕ ਵੱਡੀ ਗੱਲ ਆ ਜਿਹਦੇ ਨਾਲ ਜਗਮੀਤ ਸਿੰਘ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ, ਲੋਕ ਉਹਦਾ ਸਤਿਕਾਰ ਕਰਨਗੇ। ਬਾਕੀ ਉਹਨਾਂ ਨੇ ਆਪਣੀ ਕੌਮ ਦੀ ਗੱਲ ਕਰੀਏ ਤਾਂ ਹਮੇਸ਼ਾ, ਚਾਹੇ 1984 ਦਾ ਮਸਲਾ ਸੀਗਾ, ਹਿੱਕ ਡਾਹ ਕੇ ਗੱਲ ਕੀਤੀ, ਮਨੁੱਖੀ ਅਧਿਕਾਰਾਂ ਦੀ ਰਾਖੀ ਉਹਨਾਂ ਨੇ ਬੜੀ ਠੋਕ ਕੇ ਕੀਤੀ। ਜਦੋਂ ਭਾਰਤੀ ਦਖਲਅੰਦਾਜ਼ੀ ਅਤੇ Canada ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਵਧਿਆ, ਇੱਥੇ ਕਤਲ ਹੋਇਆ, ਇਸ ਤੋਂ ਬਾਅਦ ਦੇ ਵਿੱਚ ਫਿਰੌਤੀਆਂ ਧਮਕੀਆਂ ਦੀ ਗੱਲ ਚੱਲੀ, ਤਾਂ ਜਗਮੀਤ ਸਿੰਘ ਹਿੱਕ ਡਾਹ ਕੇ ਆਪਣੀ ਕੌਮ ਦੀ ਗੱਲ, ਲੋਕਾਂ ਦੀ ਗੱਲ ਦਲੇਰੀ ਦੇ ਨਾਲ ਕਰਦਾ ਰਿਹਾ। ਇਹੀ ਕਾਰਨ ਸੀਗਾ ਕਿ ਉਸ ਨੂੰ Canada ਵਿਚਲੇ ਜਿਹੜੇ ਸੱਜੇ ਪੱਖੀ ਆ, ਉਹਨਾਂ ਦੀਆਂ ਗਾਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀਗਾ। ਜਥੇਬੰਦਕ ਕੈਂਪੇਨਾਂ ਚੱਲਦੀਆਂ ਰਹੀਆਂ ਜਗਮੀਤ ਸਿੰਘ ਨੂੰ ਮਾੜਾ ਭਲਾ ਕਹਿਣ ਵਾਸਤੇ। ਭਾਰਤ ਦਾ ਹਿੰਦੂਤਵੀ IT cell, ਸੰਘੀ ਜਿਹੜੇ ਨੇ, ਤਾਂ ਉੱਥੋਂ ਦਾ ਹਿੰਦੂਤਵੀ ਗੋਦੀ ਮੀਡੀਆ ਹਜੇ ਤੱਕ ਜਗਮੀਤ ਸਿੰਘ ਨੂੰ ਕੋਸ ਰਹੇ ਆ। ਤੁਸੀਂ ਇਹ ਦੇਖੋ ਵੀ ਜਗਮੀਤ ਸਿੰਘ ਨੇ ਆਪਣਾ ਅਹੁਦਾ ਛੱਡਿਆ, ਪੀਅਰ ਪੌਲੀਅਵ ਚੋਣ ਹਾਰ ਗਏ ਆ, ਜਿੰਨੇ ਭਾਰਤ ਪੱਖੀ ਹਿੰਦੂਤਵੀ ਮੋਦੀ ਪੱਖੀ ਸੀਗੇ ਉਹ ਇੱਕ ਇੱਕ ਕਰਕੇ ਝਾੜ ਦਿੱਤੇ ਗਏ ਆ, ਉਹਨਾਂ ਦੀ ਕੋਈ ਗੱਲ ਨਹੀਂ ਹੋ ਰਹੀ। ਪਰ ਤੇ ਸਿਰਫ ਜਗਮੀਤ ਸਿੰਘ ਦੀ ਹਾਰ ਦੇ ਉੱਤੇ ਜਿਹੜੀਆਂ ਕੱਛਾਂ ਵਜਾਈਆਂ ਜਾ ਰਹੀਆਂ। ਸੋ ਇਹ ਤੋਂ ਪਤਾ ਲੱਗਦਾ ਵੀ ਕਿੰਨੀ ਨਫ਼ਰਤ ਉਹਨਾਂ ਦੇ ਮਨਾਂ ਵਿੱਚ ਜਗਮੀਤ ਸਿੰਘ ਲਈ ਭਰੀ ਹੋਈ ਆ। ਪਰ ਜਗਮੀਤ ਸਿੰਘ, ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਉੱਥੇ ਤੱਕ ਪਹੁੰਚ ਗਏ ਆ ਜਿੱਥੇ ਕਦੀ ਕਿਸੇ ਨੇ ਸੁਪਨਾ ਨਹੀਂ ਸੀ ਲਿਆ ਹੋਇਆ, ਤੇ ਜਿਹੜੇ ਰਾਹ ਉਹਨਾਂ ਨੇ ਖੋਲ੍ਹੇ ਆ, ਅਨੇਕਾਂ ਨੌਜਵਾਨ ਉਸ ਰਾਹ ਦੇ ਉੱਤੇ ਚੱਲ ਕੇ ਅੱਗੇ ਜਿਹੜੇ ਆ ਸੰਸਦ ਦੇ ਵਿੱਚ, ਸਿਆਸਤ ਦੇ ਵਿੱਚ ਚੱਲਣਗੇ, ਆਪਣੀਆਂ ਯੂਨੀਅਨਾਂ ਦੇ ਆਗੂ ਬਣਨਗੇ। ਤੁਸੀਂ ਕਦੀ ਪਾਰਲੀਮੈਂਟ 'ਚ ਗੇੜਾ ਮਾਰ ਕੇ ਦੇਖਿਓ ਵੀ ਜਗਮੀਤ ਸਿੰਘ ਦੇ ਕਰਕੇ ਕਿੰਨੇ ਹੁਣ ਪਾਰਲੀਮੈਂਟ ਦੇ ਸਟਾਫਰ ਜਿਹੜੇ ਅੱਡ ਅੱਡ ਮੰਤਰੀਆਂ ਦੇ ਨਾਲ, ਅੱਡ ਅੱਡ ਐਮਪੀਜ਼ ਦੇ ਨਾਲ ਕੰਮ ਕਰ ਰਹੇ ਆ। ਤੁਹਾਨੂੰ ਉੱਥੇ ਦਮਾਲੇ ਵਾਲੇ ਸਿੰਘ ਸਿੰਘਣੀਆਂ ਅਕਸਰ ਹੁਣ ਪਾਰਲੀਮੈਂਟ ਦੇ ਵਿੱਚ ਦਿਖਾਈ ਦਿੰਦੇ ਆ, ਤੇ ਜਦੋਂ ਕਿ ਜਗਮੀਤ ਸਿੰਘ ਅਜਿਹੇ ਪਹਿਲੇ ਆਗੂ ਸੀਗੇ ਕਿਸੇ ਪਾਰਟੀ ਦੇ ਜਿਹੜੇ ਕਿ ਦਮਾਲਾ ਸਜਾ ਕੇ ਪਾਰਲੀਮੈਂਟ ਦੇ ਵਿੱਚ ਪਹੁੰਚੇ ਸੀਗੇ, ਤੇ ਇਹ ਇੱਕ ਬਹੁਤ ਵੱਡੀ ਗੱਲ ਆ। ਜਗਮੀਤ ਸਿੰਘ ਭਾਵੇਂ ਚੋਣ ਹਾਰ ਗਏ ਆ, ਅਹੁਦੇ ਤੋਂ ਅਸਤੀਫਾ ਦੇ ਦਿੱਤਾ ਆ, ਪਰ ਉਮੀਦ ਕਰਦੇ ਆ ਕਿ ਉਹ ਆਪਣਾ ਐਕਟਿਵਿਜ਼ਮ ਜਾਰੀ ਰੱਖਣਗੇ, ਕਿਸੇ ਹੋਰ ਰੂਪ ਦੇ ਵਿੱਚ ਪੀੜਤਾਂ ਲਈ, ਘੱਟ ਗਿਣਤੀਆਂ ਦੇ ਲਈ ਆਪਣੀ ਆਵਾਜ਼ ਬੁਲੰਦ ਕਰਦੇ ਰਹਿਣਗੇ। ਬਾਕੀ ਹਮੇਸ਼ਾ ਹਰੇਕ ਬੰਦੇ ਵਿੱਚ ਕੁਝ ਗੁਣ ਹੁੰਦੇ ਆ, ਕੁਝ ਔਗਣ ਹੁੰਦੇ ਆ, ਕੁਝ ਚੰਗਿਆਈਆਂ ਹੁੰਦੀਆਂ, ਕੁਝ ਬੁਰਾਈਆਂ ਹੁੰਦੀਆਂ। ਜਗਮੀਤ ਸਿੰਘ ਦੀਆਂ ਕੁਝ ਗੱਲਾਂ ਮੈਨੂੰ ਨਿੱਜੀ ਤੌਰ 'ਤੇ ਵੀ ਨਹੀਂ ਪਸੰਦ ਸੀ, ਪਰ ਜਦੋਂ ਆਪਾਂ ਸਾਰਾ ਮੁਲਾਂਕਣ ਕਰਦੇ ਹਾਂ, ਕੁੱਲ ਮਿਲਾ ਕੇ ਉਹਦੇ ਅਕਸ ਦਾ, ਉਹਦੀ ਸ਼ਖਸੀਅਤ ਦਾ, ਤਾਂ ਉਹਦੇ ਵਿੱਚ ਗੁਣ ਜ਼ਿਆਦਾ ਨਿਕਲਦੇ ਆ, ਔਗਣ ਘੱਟ ਨਿਕਲਦੇ ਆ। ਇਸ ਕਰਕੇ ਜਗਮੀਤ ਸਿੰਘ ਜਿਹੜਾ ਜੀ ਕੈਨੇਡੀਅਨ ਸਿਆਸਤਦਾਨ, ਉਹ ਹਮੇਸ਼ਾ ਕੌਮ ਵੀ ਉਹਨੂੰ ਯਾਦ ਰੱਖੂਗੀ ਤੇ ਉਹਦੀ ਪਾਰਟੀ ਦੇ ਜਿਹੜੇ ਲੋਕ ਜਾਗਰੂਕ ਨੇ ਉਹ ਵੀ ਉਹਨੂੰ ਯਾਦ ਕਰਨਗੇ। ਸੋ ਟਰੂਡੋ ਅਤੇ ਜਗਮੀਤ ਸਿੰਘ ਨੇ ਸਿੱਖ ਕੌਮ ਦੇ ਵਾਸਤੇ ਜੋ ਕੀਤਾ, ਜੋ ਉਹਨਾਂ ਨੇ ਸਿੱਖਾਂ ਦੇ ਵਾਸਤੇ ਖੜ੍ਹਨ ਦੀ ਕੀਮਤ ਚੁਕਾਈ ਆ, ਸਿੱਖ ਕੌਮ ਸਦਾ ਉਹਨਾਂ ਦੀ ਦਿਲੋਂ ਸਿਫਤ ਕਰਦੀ ਰਹੂਗੀ। ਸੋ ਹੁਣ ਜਗਮੀਤ ਸਿੰਘ ਦੇ ਨਾਲ ਗੱਲ ਆਪਾਂ ਟਰੂਡੋ ਸਾਹਿਬ ਦੀ ਵੀ ਕਰ ਲਈਏ। ਇਸ ਤਰੀਕੇ ਆ ਕਿ ਚੋਣਾਂ ਲੱਗੇ ਕਦੀ ਇਹ ਕਹਿ ਨਹੀਂ ਸੀ ਹੋਇਆ। ਜਦੋਂ ਟਰੂਡੋ ਨੇ ਅਸਤੀਫਾ ਦੇ ਦਿੱਤਾ, ਸਾਈਡ ਲਾਈਨ ਹੋ ਗਏ, ਤਾਂ ਉਦੋਂ ਜੇ ਕੋਈ ਗੱਲ ਕਰਦੇ ਤਾਂ ਇੱਦਾਂ ਲੱਗਣਾ ਸੀਗਾ ਵੀ ਸ਼ਾਇਦ ਇਸ ਸ਼ੋਅ ਤੋਂ ਕਿਸੇ ਇੱਕ ਪਾਰਟੀ ਦੀ ਗੱਲ ਹੋ ਰਹੀ ਆ ਜਾਂ ਇੱਕ ਪਾਰਟੀ ਦੀਆਂ ਸਿਫਤਾਂ ਹੋ ਰਹੀਆਂ ਆ, ਇਸ ਕਰਕੇ ਗੁਰੇਜ਼ ਕੀਤਾ ਗਿਆ। ਪਰ ਹੁਣ ਚੋਣਾਂ ਹੋ ਚੁੱਕੀਆਂ, ਨਤੀਜੇ ਆ ਚੁੱਕੇ ਆ, ਤਾਂ ਇਹ ਗੱਲ ਖੁੱਲ੍ਹ ਕੇ ਕਹਿਣੀ ਚਾਹੁੰਦਾ ਕਿ ਟਰੂਡੋ ਜਿਹੜੇ ਆ, ਜਸਟਿਨ ਟਰੂਡੋ, ਉਹਨਾਂ ਨੇ ਸਿੱਖਾਂ ਦੇ ਲਈ ਬਹੁਤ ਕੀਤਾ ਤੇ ਜਿਹੜੇ ਗੈਰਤਮੰਦ ਸਿੱਖ ਨੇ, Punjabi ਨੇ, ਉਹ ਸਦਾ ਉਹਨਾਂ ਦੇ ਅਹਿਸਾਨਮੰਦ ਰਹਿਣਗੇ ਕਿ ਉਹਨਾਂ ਨੇ ਜਿਹੜੀ ਇੱਕ ਜ਼ੁਲਮ ਦੀ ਚੱਕੀ ਭਾਰਤ ਨੇ Canada ਦੇ ਵਿੱਚ ਚਲਾ ਦਿੱਤੀ ਸੀਗੀ, ਟਰੂਡੋ ਨੇ ਉਹ ਚੱਕੀ ਜਿਹੜੀ ਆ ਟੋਟੇ ਟੋਟੇ ਕਰ ਦਿੱਤੀ ਆ। ਉਹ G7 ਮੁਲਕ ਦੇ ਇੱਕ ਲੀਡਰ ਸੀਗੇ ਵਾਹਦ, ਤੇ ਉਹਨਾਂ ਨੇ ਸਿੱਖਾਂ ਨਾਲ ਖੜ੍ਹ ਕੇ ਪਹਿਲੀ ਵਾਰੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਦੱਸਿਆ ਕਿ ਸਿੱਖਾਂ ਦੇ ਨਾਲ ਭਾਰਤ ਵਿੱਚ ਧੱਕਾ ਹੋ ਰਿਹਾ, ਬਲਕਿ ਇਹ ਧੱਕਾ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਰੂਪ 'ਚ Canada, ਅਮਰੀਕਾ ਦੇ ਵਿੱਚ ਵੀ ਆਣ ਵੜਿਆ। ਸੋ ਭਾਰਤੀ ਦਾ ਜ਼ਾਲਮੀ ਚਿਹਰਾ ਜਿਹੜਾ ਉਹ ਟਰੂਡੋ ਨੇ ਦੁਨੀਆ ਨੂੰ ਦਿਖਾਇਆ। ਕੈਨੇਡੀਅਨ ਪਾਰਲੀਮੈਂਟ ਵਿੱਚ ਖੜ੍ਹ ਕੇ ਉਹਨਾਂ ਨੇ ਮੋਦੀ ਦੇ ਜਿਹੜੇ ਆ ਚਿਹਰਾ ਉਹ ਬੇਨਕਾਬ ਕੀਤਾ ਤੇ ਇਸ ਤਰੀਕੇ ਦੇ ਨਾਲ ਉਹ ਸਟੈਂਡ ਕੀਤੇ ਆ ਸਿੱਖ ਕੌਮ ਦੇ ਨਾਲ।
ਗੈਰਤਮੰਦ ਜਿਹੜੇ ਸਿੱਖ ਨੇ, ਉਹ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਇਹ ਜ਼ਰੂਰ ਦੱਸਣਗੇ ਕਿ ਜਦੋਂ ਸਾਡੇ ਤੇ ਭੀੜ ਪਈ ਸੀ Canada ਦੇ ਵਿੱਚ, ਇੱਕ ਮਰਦ ਦਾ ਬੱਚਾ ਜਸਟਿਨ ਟਰੂਡੋ ਉੱਠਿਆ ਸੀਗਾ ਤੇ ਉਹਨੇ ਸਿੱਖਾਂ ਦੀ ਬਾਂਹ ਫੜੀ ਸੀਗੀ ਤੇ ਸਿੱਖ ਉਹਦੇ ਸਦਾ ਅਹਿਸਾਨਮੰਦ ਰਹਿਣਗੇ। ਸੋ ਗੱਲ ਇਕੱਲੀ ਟਰੂਡੋ ਵੱਲੋਂ ਮਾਰੇ ਹਾਅ ਦੇ ਨਾਅਰੇ ਦੀ ਨਹੀਂ ਹੈਗੀ। ਟਰੂਡੋ ਇੱਕ G7, ਦੁਨੀਆ ਦੇ ਪ੍ਰਮੁੱਖ ਵੱਡੇ ਗਰੁੱਪ ਮੁਲਕਾਂ ਦਾ ਗਰੁੱਪ ਦਾ ਇੱਕ ਲੀਡਰ ਸੀਗਾ ਤੇ ਉਹਨੇ ਪਾਰਲੀਮੈਂਟ ਵਿੱਚ ਖੜ੍ਹ ਕੇ ਸਿੱਖਾਂ ਦੀ ਗੱਲ ਠੋਕ ਵਜਾ ਕੇ ਵੀ ਕੀਤੀ ਹੈ ਤੇ ਭਾਰਤੀ ਜ਼ੁਲਮ ਨੂੰ ਵੀ ਨੰਗਾ ਕੀਤਾ। ਸੋ ਉਹਨੇ ਇਕੱਲਾ ਹਾਅ ਦਾ ਨਾਅਰਾ ਨਹੀਂ ਮਾਰਿਆ, ਜ਼ਾਲਮ ਨੂੰ ਵੀ ਨੰਗਾ ਕੀਤਾ। ਇਸ ਕਰਕੇ ਸਿੱਖ ਸਦਾ ਹੀ ਉਹਦਾ ਅਹਿਸਾਨਮੰਦ ਰਹਿਣਗੇ ਕਿ ਉਹਨੇ ਆਪਣਾ ਸਭ ਕੁਝ ਦਾਅ ਦੇ ਉੱਤੇ ਲਾ ਕੇ ਸਿੱਖਾਂ ਦੀ ਬਾਂਹ ਫੜੀ ਸੀ। ਅੱਜ ਦੇਸ਼ ਵਿਦੇਸ਼ ਦੇ ਵਿੱਚ ਸਿੱਖ ਜਿਹੜੇ ਨੇ, ਉਹ ਜਿੱਥੇ ਜਗਮੀਤ ਸਿੰਘ ਦੇ ਵਾਸਤੇ ਅਰਦਾਸਾਂ ਕਰ ਰਹੇ ਆ, ਉਹਦਾ ਧੰਨਵਾਦ ਕਰ ਰਹੇ ਆ, ਉਸ ਤੋਂ ਵੀ ਕਿਤੇ ਵੱਧ ਕੇ ਜਸਟਿਨ ਟਰੂਡੋ ਦੇ ਪਰਿਵਾਰ ਲਈ, ਉਹਦੇ ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ, ਦੁਆਵਾਂ ਮੰਗੀਆਂ ਜਾ ਰਹੀਆਂ ਕਿ ਵਾਹਿਗੁਰੂ ਸਦਾ ਇਹਨਾਂ ਦੇ ਅੰਗ ਸੰਗ ਰਹੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਪੀਅਰ ਪੋਲੀਐਵ ਹੁਣਾਂ ਦੀ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ ਆਪਣੇ ਨਿੱਜੀ ਹਲਕੇ ਜਿਹੜਾ ਸੀਗਾ ਕਾਰਲਟਨ ਆਟਵਾ ਦਾ, ਉੱਥੋਂ ਚੋਣ ਹਾਰ ਗਏ ਆ। ਉਹਦਾ ਇੱਕ ਵੱਡਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਇੱਕ ਦਿਨ ਰੈਲੀ 'ਚ ਆਹ ਕਿਹਾ ਸੀਗਾ ਕਿ ਅਸੀਂ ਟਰੰਪ ਵਾਂਗ Canada ਦੇ ਵਿੱਚ ਵੀ ਫੈਡਰਲ ਨੌਕਰੀਆਂ ਦੇ ਉੱਤੇ ਕਾਂਟੀ ਛਾਂਟੀ ਕਰਾਂਗੇ। ਸੋ ਜਿਹੜਾ ਇਹ ਆਟਵਾ ਦਾ ਹਲਕਾ, ਉਹਦੇ 'ਚ ਬਹੁਤ ਸਾਰੇ ਫੈਡਰਲ ਕਾਮੇ ਰਹਿੰਦੇ ਆ, ਜਿਹੜੇ ਕਿ ਪਾਰਲੀਮੈਂਟ 'ਚ Canada ਦੇ ਅੱਡ ਅੱਡ ਮਹਿਕਮਿਆਂ 'ਚ ਕੰਮ ਕਰਦੇ ਆ। ਉਹ ਸਾਰੇ ਇੱਕ ਤਰੀਕੇ ਦੇ ਨਾਲ ਪੀਅਰ ਪੋਲੀਐਵ ਦੇ ਉਲਟ ਹੋ ਗਏ। ਸੋ ਜਿਸ ਕਰਕੇ ਉਹਨਾਂ ਦੀ ਹਾਰ ਜਿਹੜੀ ਆ ਹੋਈ ਆ। ਹੁਣ ਉਹਨਾਂ ਮੂਹਰੇ ਦੋ ਰਾਹ ਸੀਗੇ। ਇੱਕ ਤਾਂ ਇਹ ਕਿ ਨੈਤਿਕ ਤੌਰ ਦੇ ਉੱਤੇ ਉਹ ਅਸਤੀਫਾ ਦੇ ਦਿੰਦੇ, ਜਿਵੇਂ ਜਗਮੀਤ ਸਿੰਘ ਨੇ ਦਿੱਤਾ, ਤੇ ਦੂਜਾ ਤਰੀਕਾ ਇਹ ਆ ਕਿ ਉਹ ਕੋਈ ਹੋਰ ਸੀਟ ਖਾਲੀ ਕਰਾ ਕੇ ਉੱਥੋਂ ਚੋਣ ਲੜਨ। ਸੋ ਜਗਮੀਤ ਸਿੰਘ ਦੇ ਅਸਤੀਫੇ ਦਾ ਇੱਕ ਕਾਰਨ ਇਹ ਵੀ ਹੈ ਕਿ ਉਹਨਾਂ ਦੀ ਪਾਰਟੀ ਦੀ ਕਾਰਗੁਜ਼ਾਰੀ ਮਾੜੀ ਰਹੀ ਹੈ, ਪਰ ਦੂਜੇ ਪਾਸੇ ਪੀਅਰ ਪੋਲੀਐਵ ਦੀ ਕਾਰਗੁਜ਼ਾਰੀ ਬਹੁਤ ਵਧੀਆ ਰਹੀ ਹੈ। ਬੇਸ਼ੱਕ ਉਹ ਆਪਣੀ ਸੀਟ ਹਾਰ ਗਏ ਆ, ਪਰ ਉਹਨਾਂ ਨੇ ਪਾਰਟੀ ਨੂੰ 120 ਸੀਟਾਂ ਤੋਂ ਵਧਾ ਕੇ 144 ਤੇ ਲਿਆ ਖੜ੍ਹਾ ਕੀਤਾ। ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਉਹ ਪਾਰਟੀ ਨੂੰ ਲੀਡ ਕਰਨ ਦੀ ਸਮਰੱਥਾ ਹਾਲੇ ਵੀ ਰੱਖਦੇ ਆ। ਸੋ ਆਉਣ ਵਾਲੇ ਦਿਨਾਂ ਮਹੀਨਿਆਂ ਦੇ ਵਿੱਚ ਕੋਈ ਸੇਫ ਸੀਟ ਜਿਹੜੀ ਆ ਅਲਬਰਟਾ ਵਰਗੇ ਸੂਬੇ ਦੇ ਵਿੱਚ ਉਹਨਾਂ ਲਈ ਖਾਲੀ ਕਰਾ ਲਈ ਜਾਊਗੀ ਤੇ ਉੱਥੋਂ ਫਿਰ ਚੋਣ ਲੜਾ ਕੇ ਪੀਅਰ ਪੋਲੀਐਵ ਨੂੰ ਸੰਸਦ ਵਿੱਚ ਦੁਬਾਰਾ ਭੇਜਿਆ ਜਾਊਗਾ। ਤੁਹਾਨੂੰ ਯਾਦ ਹੋਣਾ ਕਿ 2013 ਦੇ ਵਿੱਚ ਕ੍ਰਿਸਟੀ ਕਲਾਰਕ ਜਿਹੜੀ, ਉਹਨਾਂ ਨਾਲ ਵੀ ਇੱਦਾਂ ਹੀ ਹੋਇਆ ਸੀਗਾ। BC Liberal ਨੇ ਉਹਨਾਂ ਦੀ ਕਮਾਂਡ ਹੇਠ ਚੋਣ ਲੜੀ, ਪਾਰਟੀ ਜਿੱਤ ਗਏ, ਖੁਦ ਕ੍ਰਿਸਟੀ ਕਲਾਰਕ ਚੋਣ ਹਾਰ ਗਏ। ਬਾਅਦ ਦੇ ਵਿੱਚ ਉਹਨਾਂ ਨੂੰ ਵੀ ਇੱਕ ਸੀਟ ਖਾਲੀ ਕਰਾ ਕੇ ਇਸ ਤਰੀਕੇ ਜ਼ਿਮਨੀ ਚੋਣ ਲੜਾਈ ਗਈ ਸੀ ਤੇ ਪਾਰਲੀਮੈਂਟ ਵਿੱਚ ਪਹੁੰਚਾਇਆ ਗਿਆ ਸੀਗਾ BC ਦੀ ਵਿਧਾਨ ਸਭਾ 'ਚ। ਹੁਣ ਇਹ ਜਿਹੜਾ ਦੁਹਰਾਅ ਆ, ਉਹ ਕੈਨੇਡੀਅਨ ਪਾਰਲੀਮੈਂਟ ਵਿੱਚ ਹੋਣ ਦੀ ਪੂਰੀ ਪੂਰੀ ਸੰਭਾਵਨਾ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ Canada ਦੇ ਨਵੇਂ ਬਣਨ ਜਾ ਰਹੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਦੀ। ਉਹਨਾਂ ਨੇ ਜਿਹੜੀ ਆਪਣੀ ਮੁੱਢਲੀ ਸਪੀਚ ਦਿੱਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਅਮਰੀਕਾ ਦੇ ਨਾਲ ਆਪਣੇ ਸੰਬੰਧ ਵਧੀਆ ਰੱਖਣੇ ਚਾਹੁੰਦੇ ਆ, ਪਰ ਅਸੀਂ ਆਪਣੀਆਂ ਸ਼ਰਤਾਂ ਦੇ ਉੱਤੇ ਗੱਲਬਾਤ ਕਰਾਂਗੇ। ਅਸੀਂ ਕਿਸੇ ਧੱਕੇਸ਼ਾਹੀ ਦੇ ਵਿੱਚ, ਕਿਸੇ ਦਬਾਅ ਹੇਠ ਨਹੀਂ ਆਵਾਂਗੇ। ਉਹ ਕਹਿੰਦੇ ਜਿਹੜੀਆਂ ਸਾਡੀਆਂ ਸਿਕਿਉਰਿਟੀਜ਼ ਅਤੇ ਟ੍ਰੇਡ ਨਾਲ ਸੰਬੰਧਿਤ ਗੱਲਾਂ ਬਾਤਾਂ ਆ, ਅਸੀਂ ਅਮਰੀਕਾ ਦੇ ਨਾਲ ਕਰਨੀਆਂ ਚਾਹੁੰਦੇ ਆ, ਪਰ ਅਮਰੀਕਾ ਦੀ ਜਿਹੜੀ ਆ ਧੱਕੇਸ਼ਾਹੀ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਊਗੀ। Canada ਇੱਕ ਖੁਦ ਮੁਖਤਿਆਰ ਸੋਵਰਨ ਮੁਲਕ ਆ। ਅਸੀਂ ਗੰਭੀਰ ਗੱਲਾਂ ਬਾਤਾਂ ਅਮਰੀਕਾ ਨਾਲ ਕਰਨਾ ਚਾਹੁੰਦੇ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਸਾਡੀ ਆਜ਼ਾਦੀ ਦਾਅ ਦੇ ਉੱਤੇ ਲਾ ਕੇ ਜਾਂ ਅਸੀਂ ਗੋਡੇ ਟੇਕ ਕੇ ਕੋਈ ਗੱਲ ਕਰੀਏ। ਉਹ ਕਹਿੰਦੇ ਵੀ ਅਮਰੀਕਾ ਦੇ ਰਾਸ਼ਟਰਪਤੀ ਨੇ ਸ਼ਰੇਆਮ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਟਰੰਪ ਨੇ, ਉਹ ਸਾਨੂੰ ਤੋੜਨਾ ਚਾਹੁੰਦੇ ਆ, ਉਹ ਵਾਰ-ਵਾਰ ਸਾਡੇ 'ਤੇ ਰਾਜ ਕਰਨ ਦੀਆਂ ਗੱਲਾਂ ਕਰ ਰਹੇ ਆ, ਸਾਡੇ ਦੇ ਮਾਲਕ ਬਣਨਾ ਚਾਹੁੰਦੇ ਆ Canada ਦੇ। ਉਹ ਕਹਿੰਦੇ ਵੀ ਕਦੀ ਵੀ ਨਹੀਂ ਹੋਣਾ ਤੇ ਨਾ ਕਦੀ ਹੋਣ ਦੇਣਾ ਆ। ਸੋ ਇਹ ਜਿਹੜਾ ਜੀ ਉਹ ਕਹਿੰਦੇ ਸਾਡਾ ਸਟੈਂਡ ਆ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਮਹੀਨਿਆਂ ਦੇ ਵਿੱਚ ਅਸੀਂ ਕੁਝ ਅਜਿਹੇ ਕਦਮ ਚੱਕਣ ਜਾ ਰਹੇ ਹਾਂ ਜਿਹਦੇ ਨਾਲ ਹੋਰ ਦੁਨੀਆ ਦੇ ਨਾਲ ਵਪਾਰ ਖੋਲ੍ਹਿਆ ਜਾਊਗਾ। ਸੋ ਉਹਦੇ ਨਾਲ Canada ਦੀ ਇਕੋਨਮੀ ਸਟਰੋਂਗ ਹੋਊਗੀ, ਤਾਂ Canada ਦਾ ਵਪਾਰ ਵਧੂਗਾ ਅਤੇ ਇਸ ਦੇ ਨਾਲ ਹੀ ਜਿਹੜੀ Canada ਦੀ ਇਕੋਨਮੀ ਵਿੱਚ ਆਈ ਹੋਈ ਖੜੋਤ ਆ, ਉਹਦੇ ਬਾਬਤ ਵੀ ਕੁਝ ਵੱਡੇ ਕਦਮ ਚੁੱਕੇ ਜਾਣਗੇ ਤਾਂ ਕਿ ਕੰਮਕਾਰ ਜਿਹੜੇ ਦੁਬਾਰਾ ਚੱਲ ਸਕਣ ਅਤੇ ਇਕੋਨਮੀ ਮੁੜ ਪੈਰਾਂ ਸਿਰ ਹੋ ਸਕੇ। ਜਿਹੜੇ ਲੋਕ ਮਾਰਕ ਕਾਰਨੇ ਦੇ ਕਰੀਬੀ ਆ, ਉਹਨਾਂ ਵੱਲੋਂ ਪ੍ਰੈਸ਼ਰ ਵਧਾਇਆ ਜਾ ਰਿਹਾ ਕਿ ਸਟ੍ਰੈਸ ਟੈਸਟ ਮੌਰਗੇਜ ਦਾ ਜਿਹੜਾ ਉਠਾਇਆ ਜਾਵੇ, ਫੋਰਨ ਇਨਵੈਸਟਮੈਂਟ ਖੋਲ੍ਹੀ ਜਾਵੇ ਤਾਂ ਕਿ ਜਿਹੜੀ ਕੰਸਟਰਕਸ਼ਨ ਇੰਡਸਟਰੀ ਸਹਿਕ ਰਹੀ ਆ ਉਹਨੂੰ ਇੱਕ ਵਾਰ ਦੁਬਾਰਾ ਸਾਹ ਮਿਲੇ ਤੇ ਉਸ ਤੋਂ ਬਾਅਦ ਦੇ ਵਿੱਚ ਕੰਮ ਦੁਬਾਰਾ ਚੱਲਣ ਲੱਗ ਪੈਣ। ਸੋ ਜੇਕਰ ਟਰੱਕਿੰਗ ਜਿਹੜੀ ਕਿ ਸਿੱਧੇ ਤੌਰ ਦੇ ਉੱਤੇ ਵਿਦੇਸ਼ੀ ਵਪਾਰ ਦੇ ਨਾਲ ਸੰਬੰਧਿਤ ਆ ਅਤੇ ਕੰਸਟਰਕਸ਼ਨ ਇੰਡਸਟਰੀ ਜਿਹੜੀ ਕਿ ਘਰਾਂ ਦੀ ਉਸਾਰੀ ਨਾਲ ਸੰਬੰਧਿਤ ਆ, ਜੇ ਦੋਨੇ ਕੰਮ ਕਿਸੇ ਤਰੀਕੇ ਮਾਰਕ ਕਾਰਨੇ ਚਲਾ ਲੈਂਦੇ ਆ ਤਾਂ ਆਉਣ ਵਾਲੇ ਦਿਨਾਂ ਮਹੀਨਿਆਂ ਦੇ ਵਿੱਚ Canada 'ਚ ਆਰਥਿਕਤਾ ਅੱਗੇ ਵਾਂਗੂ ਫਿਰ ਬਹਾਲ ਹੋ ਸਕਦੀ ਆ। ਸੋ ਅਜਿਹੇ ਅੰਦਾਜ਼ੇ ਲਾਏ ਜਾ ਰਹੇ ਆ। ਸੋ ਆਪਾਂ ਇੱਥੇ ਹੀ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।